ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਦੇਖੋ, ਮੈਂ ਤੁਹਾਡੇ ਲਈ ਕਿੰਨਾ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਸ਼ਾਲ, ਸਟਾਲ, ਮਫਲਰ, ਦੋਨਾਂ ਸਾਈਡਾਂ ਤੋਂ ਜਿਹੜਾ ਆਪਣਾ ਇਹ ਡਿਜ਼ਾਈਨ ਆ ਸੇਮ ਦਿਖਾਈ ਦਿੰਦਾ ਹੈ, ਠੀਕ ਹੈ। ਬੱਚਿਆਂ ਦੇ ਸੈੱਟ ਵੀ ਤੁਸੀਂ ਕੋਟੀ, ਸਵੈਟਰ, ਕੈਪ ਇਸ ਤਰ੍ਹਾਂ ਬਣਾ ਸਕਦੇ ਹੋ। ਲੌਂਗ ਜੈਕਟ, ਲੌਂਗ ਕੋਟ ਤੇ ਜਿਹੜਾ ਇਹ ਡਿਜ਼ਾਈਨ ਹੈ ਬਣਾ ਸਕਦੇ ਹੋ। ਦੋ ਕੁੰਡਿਆਂ ਦਾ ਡਿਜ਼ਾਈਨ ਹੈ ਤੇ ਦੋ ਸਲਾਂਗਾਂ 'ਚ ਰਿਪੀਟ ਹੋ ਜਾਂਦਾ ਹੈ। ਦੋ ਸਲਾਂਗਾਂ ਨੂੰ ਬਾਰ-ਬਾਰ ਰਿਪੀਟ ਕਰਨਾ। ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ, ਬਹੁਤ ਹੀ ਜਲਦੀ ਜਲਦੀ ਬਣਦਾ ਤੇ ਬਣ ਕੇ ਬਹੁਤ ਹੀ ਇਸ ਤਰ੍ਹਾਂ ਸੌਫਟ ਸੌਫਟ ਹੁੰਦਾ, ਠੀਕ ਹੈ। ਸਲਾਂਗਾਂ ਤੁਸੀਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ। ਮੈਂ ਤੁਹਾਨੂੰ ਇੱਥੇ 10 ਨੰਬਰ ਸਲਾਂਗਾਂ ਤੇ ਇਹਨੂੰ ਬਣਾ ਕੇ ਦਿਖਾ ਰਹੀ ਹਾਂ। ਨਾਰਮਲ ਪੱਛਮ ਹੈ ਮੇਰੇ ਕੋਲੇ, ਠੀਕ ਹੈ। ਜਿਸ ਤਰ੍ਹਾਂ ਦੀ ਵੀ ਤੁਹਾਡੀ ਪੱਛਮ ਹੋਊਗੀ, ਜੇਕਰ ਤੁਸੀਂ ਇਸ ਨੂੰ ਮੋਟੀ ਪੱਛਮ ਵਿੱਚ ਬਣਾਉਣਾ ਤਾਂ ਮੋਟੀਆਂ ਸਲਾਂਗਾਂ ਲੈਣੀਆਂ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਇੱਥੇ ਮੈਂ ਸਿਲਾਈ ਉੱਪਰ ਪਾਉਂਗੀ ਕੁੰਡੇ ਸਿੰਗਲ ਥ੍ਰੈਡ ਨਾਲ। ਕੁੰਡੇ ਤੁਸੀਂ ਜਿਸ ਤਰ੍ਹਾਂ ਵੀ ਪਾਉਣੇ ਹੋਣ, ਜਿਸ ਤਰ੍ਹਾਂ ਦੇ ਵੀ ਤੁਹਾਨੂੰ ਸੌਖੇ ਲੱਗਦੇ ਹੋਣ, ਉਸੇ ਤਰ੍ਹਾਂ ਪਾ ਲੈਣੇ ਆ, ਠੀਕ ਹੈ। ਦੇਖੋ, ਮੈਂ 14 ਕੁੰਡੇ ਪਾਏ ਆ, ਈਵਨ ਨੰਬਰ ਵਿੱਚ ਕੁੰਡੇ ਲਏ ਆ ਮੈਂ, ਠੀਕ ਹੈ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ ਤਾਂ ਆਪਾਂ ਈਵਨ ਨੰਬਰ ਵਿੱਚ ਕੁੰਡੇ ਪਾਉਣੇ ਆ। ਜਦੋਂ ਇਸ ਤਰ੍ਹਾਂ ਆਪਾਂ ਕੁੰਡੇ ਪਾਉਣੇ ਤਾਂ ਸਿੱਧੀ ਸਾਈਡ ਆ ਜਿਹੜੀ ਆਪਣੀ ਇੱਧਰ ਆ ਜਾਂਦੀ ਹੈ, ਠੀਕ ਹੈ। ਤੇ ਹੁਣ ਇੱਧਰੋਂ ਆਪਾਂ ਉਲਟੀ ਸਿਲਾਈ ਕੰਪਲੀਟ ਕਰ ਲਾਂਗੇ। ਸਿੱਧੀ ਸਾਈਡ ਤੋਂ ਆਪਣਾ ਡਿਜ਼ਾਈਨ ਹੈ ਜਿਹੜਾ ਸ਼ੁਰੂ ਹੋਊਗਾ, ਇਸ ਲਈ ਮੈਂ ਉਲਟੀ ਸਿਲਾਈ ਬਣਾ ਕੇ ਕੰਪਲੀਟ ਕਰਦੀ ਹਾਂ। ਜੇਕਰ ਤੁਸੀਂ ਕੁੰਡੇ ਹੋਰ ਤਰੀਕੇ ਨਾਲ ਪਾਏ ਤਾਂ ਡਿਜ਼ਾਈਨ ਆਪਣਾ ਸਿੱਧੀ ਸਾਈਡ ਤੋਂ ਸ਼ੁਰੂ ਹੋਊਗਾ। ਡਿਜ਼ਾਈਨ ਦੀ ਪਹਿਲੀ ਸਿਲਾਈ।
ਸਿੱਧੇ ਪਾਸੇ ਤੋਂ। ਵਾਧੂ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ, ਠੀਕ ਹੈ। ਉਸ ਤੋਂ ਬਾਅਦ ਹੁਣ ਆਪਣਾ ਦੋ ਦੋ ਕੁੰਡਿਆਂ ਤੇ ਡਿਜ਼ਾਈਨ ਸ਼ੁਰੂ ਹੋਣਾ। ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਇੱਕ ਉਤਾਰਨਾ ਇਸ ਤਰ੍ਹਾਂ। ਥ੍ਰੈਡ ਅੱਗੇ ਹੀ ਰੱਖਣਾ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਇੱਕ ਉਤਾਰਨਾ, ਠੀਕ ਹੈ। ਇਸ ਤਰ੍ਹਾਂ ਥ੍ਰੈਡ ਅੱਗੇ ਹੀ ਰੱਖਣਾ, ਇੱਕ ਸਿੱਧਾ, ਥ੍ਰੈਡ ਅੱਗੇ, ਇੱਕ ਉਤਾਰਨਾ, ਥ੍ਰੈਡ ਅੱਗੇ ਰੱਖਣਾ, ਇੱਕ ਸਿੱਧਾ, ਥ੍ਰੈਡ ਅੱਗੇ, ਇੱਕ ਉਤਾਰਿਆ, ਇੱਕ ਸਿੱਧਾ, ਥ੍ਰੈਡ ਅੱਗੇ, ਇੱਕ ਉਤਾਰਿਆ, ਇੱਕ ਸਿੱਧਾ। ਇਹੀ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ। ਥ੍ਰੈਡ ਅੱਗੇ, ਇੱਕ ਉਤਾਰਿਆ, ਲਾਸਟ ਵਾਲਾ ਸਿੱਧਾ। ਇਸ ਤਰ੍ਹਾਂ ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਡਿਜ਼ਾਈਨ ਦੀ, ਪਹਿਲਾ ਕੁੰਡਾ ਉਤਾਰਿਆ, ਥ੍ਰੈਡ ਕਰਾਂਗੇ ਪਿੱਛੇ। ਹੁਣ ਆਪਾਂ ਨੂੰ ਇਸ ਤਰ੍ਹਾਂ ਕੁੰਡੇ ਦਿਖਾਈ ਦਿੰਦੇ ਆ, ਠੀਕ ਹੈ, 2 1 2, ਠੀਕ ਹੈ। ਇਸ ਤਰ੍ਹਾਂ ਜਿਹੜੇ ਦੋ ਕੁੰਡੇ ਆ, ਪਹਿਲਾਂ ਤਾਂ ਆਪਾਂ ਇੱਥੇ 2 ਦਾ 1 ਕਰਾਂਗੇ, ਫਿਰ ਥ੍ਰੈਡ ਅੱਗੇ ਕਰਕੇ ਸਿੰਗਲ ਨੂੰ ਉਤਾਰਾਂਗੇ, ਥ੍ਰੈਡ ਅੱਗੇ ਰੱਖਾਂਗੇ, 2 ਦਾ 1, ਥ੍ਰੈਡ ਅੱਗੇ ਸਿੰਗਲ ਨੂੰ ਉਤਾਰਾਂਗੇ, 2 ਦਾ 1, ਥ੍ਰੈਡ ਅੱਗੇ ਸਿੰਗਲ ਨੂੰ ਉਤਾਰਾਂਗੇ, 2 ਦਾ 1, ਥ੍ਰੈਡ ਅੱਗੇ ਸਿੰਗਲ ਨੂੰ ਉਤਾਰਾਂਗੇ, 2 ਦਾ 1, ਥ੍ਰੈਡ ਅੱਗੇ ਸਿੰਗਲ ਉਤਾਰਾਂਗੇ, 2 ਦਾ 1, ਥ੍ਰੈਡ ਅੱਗੇ ਸਿੰਗਲ ਉਤਾਰਾਂਗੇ। ਉਲਟੀ ਸਿਲਾਈ 'ਚ ਹੁਣ ਆਪਾਂ ਇਸ ਤਰ੍ਹਾਂ ਥ੍ਰੈਡ ਅੱਗੇ ਕਰਕੇ ਇੱਕ ਉਤਾਰ ਲਿਆ, ਲਾਸਟ ਵਾਲਾ ਉਲਟਾ ਬਣਾਵਾਂਗੇ, ਠੀਕ ਹੈ। ਇਹੀ ਦੋ ਸਲਾਈਆਂ ਆਪਾਂ ਬਾਰ-ਬਾਰ ਰਿਪੀਟ ਕਰਨੀਆਂ, ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਦੁਬਾਰਾ ਫਿਰ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਦੇਖੋ, ਇੱਕ ਕੁੰਡਾ ਉਤਾਰ ਲੈਣਾ, ਠੀਕ ਹੈ, ਇੱਕ ਕੁੰਡਾ ਬਣਾਉਣਾ ਸਿੱਧਾ, ਥ੍ਰੈਡ ਅੱਗੇ ਕਰਨਾ, ਇੱਕ ਕੁੰਡਾ ਉਤਾਰਨਾ, ਜਿਹੜੇ ਕੁੰਡੇ ਦੋ ਆ, 2 ਦਾ 1, ਥ੍ਰੈਡ ਅੱਗੇ ਇੱਕ ਉਤਾਰਨਾ, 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 ਲਾਸਟ ਵਾਲਾ ਸਿੱਧਾ ਬਣਾ ਦੇਣਾ, ਠੀਕ ਹੈ। ਉਲਟੀ ਸਾਈਡ ਤੋਂ ਪਹਿਲਾ ਕੁੰਡਾ ਉਤਾਰਾਂਗੇ, ਥ੍ਰੈਡ ਪਿੱਛੇ ਕਰਕੇ 2 ਦਾ 1 ਬਣਾਵਾਂਗੇ ਇਸ ਤਰ੍ਹਾਂ, ਥ੍ਰੈਡ ਅੱਗੇ ਇੱਕ ਉਤਾਰਨਾ, 2 ਦਾ 1, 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 ਥ੍ਰੈਡ ਅੱਗੇ ਇੱਕ ਉਤਾਰਨਾ, ਉਲਟੀ ਸਿਲਾਈ ਚ ਲਾਸਟ ਵਾਲਾ ਉਲਟਾ। ਇਹੀ ਦੋ ਸਲਾਈਆਂ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਣਾ, ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਹੈ। ਇਸੇ ਤਰ੍ਹਾਂ ਹੀ ਆਪਣਾ ਡਿਜ਼ਾਈਨ ਹੈ ਜਿਹੜਾ ਚੱਲੀ ਜਾਊਗਾ।
ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਜੇਕਰ ਤੁਸੀਂ ਲੌਂਗ ਜੈਕਟ ਤੇ ਕੋਈ ਡਿਜ਼ਾਈਨ ਬਣਾਉਣਾ ਚਾਹੁੰਦੇ ਹੋ ਤਾਂ ਬਹੁਤ ਹੀ ਸੋਹਣਾ ਲੱਗਦਾ ਲੌਂਗ ਜੈਕਟ ਤੇ ਇਹ ਡਿਜ਼ਾਈਨ। ਬਣਾਈ ਵਿੱਚ ਵੀ ਬਹੁਤ ਹੀ ਆਸਾਨ ਹੈ, ਜਲਦੀ ਜਲਦੀ ਬਣਦਾ। ਉਲਟੀ ਸਾਈਡ ਦੇਖੋ, ਲਾਸਟ ਤੇ ਤੇ ਸਟਾਰਟਿੰਗ ਤੇ ਆਪਾਂ ਧਿਆਨ ਰੱਖਣਾ ਵੀ ਜਿਹੜੇ ਕੁੰਡੇ ਆਪਣੇ ਵਧਣ ਘਟਣ ਨਾ, ਠੀਕ ਹੈ। ਜਿਵੇਂ ਮੈਂ ਤੁਹਾਨੂੰ ਡਿਜ਼ਾਈਨ ਬਣਾਉਣਾ ਦੱਸਿਆ ਉਸੇ ਤਰ੍ਹਾਂ ਬਣਾਉਣਾ। ਦੇਖੋ ਹੁਣ ਇੱਕ ਵਾਰ ਮੈਂ ਤੁਹਾਨੂੰ ਫੇਰ ਦੱਸ ਦਿੰਦੀ ਹਾਂ। ਇਸ ਤਰ੍ਹਾਂ ਡਿਜ਼ਾਈਨ ਬਣ ਕੇ ਆ ਗਿਆ। ਕੁੰਡਾ ਉਤਾਰਿਆ, ਜਿਹੜਾ ਇਹ ਸਿੱਧਾ ਕੁੰਡਾ ਨੇ ਇਹਨੂੰ ਆਪਾਂ ਸਿੱਧਾ ਹੀ ਬਣਾਉਣਾ ਇਸ ਤਰ੍ਹਾਂ, ਜਾਲੀ ਨਹੀਂ ਬਣਾਉਣੀ ਇੱਥੇ। ਥ੍ਰੈਡ ਅੱਗੇ, ਫਿਰ ਇੱਕ ਕੁੰਡਾ ਉਤਾਰਿਆ, 2 ਦਾ 1, ਥ੍ਰੈਡ ਅੱਗੇ ਇੱਕ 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 ਉਤਾਰਿਆ। ਲਾਸਟ ਤੇ ਦੇਖੋ ਥ੍ਰੈਡ ਅੱਗੇ ਇੱਕ ਉਤਾਰ ਲਿਆ, ਇੱਕ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ। ਉਲਟੀ ਸਿਲਾਈ 'ਚ ਇੱਕ ਉਤਾਰਿਆ, ਪਹਿਲਾ ਕੁੰਡਾ ਥ੍ਰੈਡ ਅੱਗੇ, ਇਹ ਦੋ ਕੁੰਡੇ ਥ੍ਰੈਡ ਪਿੱਛੇ ਕਰਕੇ 2 ਦਾ 1 ਕਰਨਾ। ਥ੍ਰੈਡ ਅੱਗੇ ਇੱਕ ਉਤਾਰਿਆ, ਥ੍ਰੈਡ ਅੱਗੇ ਹੀ 2 ਦਾ 1, ਥ੍ਰੈਡ ਅੱਗੇ 2 ਦਾ 1, ਥ੍ਰੈਡ ਅੱਗੇ ਇੱਕ ਉਤਾਰਿਆ, 2 ਦਾ 1, ਥ੍ਰੈਡ ਅੱਗੇ ਇੱਕ ਉਤਾਰਿਆ, 2 ਦਾ 1। ਜਿਹੜਾ ਇਕੱਲਾ ਕੁੰਡਾ ਉਹ ਉਤਾਰ ਲੈਣਾ, ਜਿਹੜੇ ਦੋ ਕੁੰਡੇ ਦਿਖਾਈ ਦਿੰਦੇ ਉਹ 2 ਦਾ 1 ਕਰਨਾ। ਹੁਣ ਦੇਖੋ ਉਲਟੀ ਸਿਲਾਈ 'ਚ ਲਾਸਟ ਤੇ ਇੱਕ ਉਤਾਰਿਆ, ਇੱਕ ਉਲਟਾ ਬਣਾ ਲਿਆ ਇਸ ਤਰ੍ਹਾਂ, ਠੀਕ ਹੈ। ਤੁਹਾਨੂੰ ਜਿਹੜਾ ਇਹ ਡਿਜ਼ਾਈਨ ਤੇ ਮੇਰੇ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ ਜੀ। ਧੰਨਵਾਦ।